Canada ਦੇ ਬਾਰੇ ਅੱਜ ਤੁਹਾਨੂੰ ਹੈਰਾਨੀਜਨਕ ਕੁਝ ਤੱਥ ਦੱਸਦੇ ਹਾਂ। Canada ਦੁਨੀਆ ਦਾ ਸੈਕਿੰਡ ਲਾਰਜੈਸਟ ਕੰਟਰੀ ਆ, ਦੂਜੇ ਨੰਬਰ ਦਾ ਸਭ ਤੋਂ ਵੱਡਾ ਦੇਸ਼ ਆ ਤੇ Canada ਦੀ ਜਿਹੜੀ ਪਾਪੂਲੇਸ਼ਨ ਆ, ਉਹ ਸਿਰਫ ਤੇ ਸਿਰਫ ਦਿੱਲੀ ਸ਼ਹਿਰ ਤੋਂ ਵੀ ਘੱਟ ਹੈ। ਸੋ ਇੰਨੇ ਘੱਟ ਲੋਕ ਰਹਿੰਦੇ ਹੋਇਆਂ ਤੇ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੁਲਕ ਹੋਣ ਦੇ ਨਾਲ ਨਾਲ Canada ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਲੇਕਸ ਪਾਈਆਂ ਜਾਂਦੀਆਂ, ਦੁਨੀਆ ਦੀਆਂ ਸਭ ਤੋਂ ਜ਼ਿਆਦਾ ਲੇਕਸ Canada ਦੀ ਧਰਤੀ ਦੇ ਉੱਤੇ ਅਤੇ ਸਭ ਤੋਂ ਜ਼ਿਆਦਾ ਫਰੈਸ਼ ਵਾਟਰ ਵੀ Canada ਦੇ ਉੱਤੇ ਆ। ਦੁਨੀਆ ਦਾ 18% ਫਰੈਸ਼ ਵਾਟਰ ਆ, ਉਹ ਇਕੱਲੇ Canada ਦੇ ਕੋਲ ਆ ਤੇ ਇਸ ਦਾ ਜਿਹੜਾ ਕੋਸਟ ਏਰੀਆ, ਉਹ ਵੀ ਦੁਨੀਆ ਦਾ ਸਭ ਤੋਂ ਲੰਬਾ ਕੋਸਟ ਏਰੀਆ। ਜੇਕਰ ਤੁਸੀਂ ਇਸ ਕੋਸਟ ਏਰੀਏ ਨੂੰ ਪਾਰ ਕਰਨਾ ਹੋਵੇ ਤਾਂ ਅਗਰ ਤੁਸੀਂ ਰੋਜ਼ ਦੇ 10 ਕਿਲੋਮੀਟਰ ਦੀ ਦੌੜ ਲਾਵੋ ਤਾਂ ਇਸ ਕੋਸਟ ਏਰੀਏ ਨੂੰ ਪਾਰ ਕਰਨ ਵਾਸਤੇ ਤੁਹਾਨੂੰ 66 ਸਾਲ ਦਾ ਜਿਹੜਾ ਸਮਾਂ ਉਹ ਲੱਗ ਸਕਦਾ। ਇਸ ਦੇ ਨੂੰ ਤਿੰਨ ਜਿਹੜੇ ਮਹਾਸਾਗਰ ਲੱਗਦੇ ਨੇ ਤੇ ਇਸ ਦੀ ਜਿਹੜੀ ਜਨਸੰਖਿਆ ਜਾਂ ਜਿੰਨੇ ਲੋਕ ਇਸ ਤੇ ਰਹਿੰਦੇ ਨੇ, ਉਹ ਸਿਰਫ ਅਮਰੀਕਾ ਦੇ ਇਸ ਬਾਰਡਰ ਦੇ ਨਾਲ ਨਾਲ ਜਾਂ ਉਸ ਇੱਕ ਸੈਂਟਰ ਲਾਈਨ ਤੋਂ ਥੱਲੇ ਲੋਕਾਂ ਦਾ ਵਾਸਾ ਹੈ ਤੇ ਸਭ ਤੋਂ ਠੰਡੇ ਇਲਾਕੇ ਵੀ Canada ਦੇ ਵਿੱਚ ਹੀ ਮੌਜੂਦ ਆ। ਸਨੋ ਵਾਈਜ਼ ਜਾਂ ਇੱਥੇ ਜਿਹੜੀਆਂ ਡਿਫੀਕਲਟੀਜ਼ ਨੇ, ਉਹ ਵੀ ਸਭ ਤੋਂ ਵੱਧ ਇੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ। ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ ਤੇ ਨਾਲ ਹੀ ਨਾਲ ਆਪਣੇ Canada ਰਹਿੰਦੇ ਦੋਸਤਾਂ ਮਿੱਤਰਾਂ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ।